ਕਿਸ ਵਿਸ਼ੇ ਨੂੰ ਲੈ ਕੇ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ?
ਅੱਜ ਜੀ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਜ਼ਿਲ੍ਹਾ ਫਾਜ਼ਿਲਕਾ ਵੱਲੋਂ, ਫਾਜ਼ਿਲਕਾ ਦੇ ਵਿੱਚ ਹੀ ਥਾਣਾ ਪੈਂਦਾ ਹੈ ਮੀਰ ਖਾਸ, ਉਹਦੇ ਵਿੱਚ ਇੱਕ ਐਫ ਆਈ ਆਰ ਚੁਤਾਲੀ ਨੰਬਰ ਦਰਜ ਹੈ ਤੇਈ ਦੀ। ਉਹਦੇ ਵਿੱਚ ਦੋ ਪਾਰਟੀਆਂ ਦਾ ਝਗੜਾ ਹੋਇਆ ਹੈ। ਸਾਡੀ ਇੱਕ ਪਾਰਟੀ ਜਿਹੜੀ ਹੈ, ਜਿਹਦੇ ਨਾਲ ਜ਼ਿਆਦਤੀ ਹੋਈ ਹੈ, ਧੱਕਾ ਹੋਇਆ ਹੈ, ਉਹਨਾਂ ਕ੍ਰਾਸ ਕੇਸ ਦੇ ਵਿੱਚ ਸਾਡੇ ਬੰਦਿਆਂ ਦਾ ਜਿਹੜਾ ਬਣਦਾ ਪਰਚਾ ਨਹੀਂ ਦਰਜ ਕੀਤਾ ਗਿਆ ਸੀ ਉਹਨਾਂ ਤੇ। ਉਹਨਾਂ ਦੇ ਮੋਟਰਸਾਈਕਲ ਵੀ ਉਹਨਾਂ ਖੋਹ ਲਏ ਸੀ, ਉਹਨਾਂ ਦਾ ਕੋਈ ਜੇਬ ਦਾ ਸਮਾਨ ਵੀ ਖੋਹਿਆ ਹੈ ਤੇ ਜਿਹੜਾ ਉਹਨਾਂ ਦੀ ਮੋਢਾ ਵੀ ਫ੍ਰੈਕਚਰ ਕੀਤਾ ਹੈ ਮੁੰਡੇ ਦਾ। ਤਾਂ ਕਾਫੀ ਸੰਘਰਸ਼ ਕਰਨ ਤੋਂ ਬਾਅਦ ਜਿਹੜਾ ਉਹ ਕ੍ਰਾਸ ਕੇਸ ਪਰਚਾ ਪਰਚਾ ਦਰਜ ਹੋਇਆ, ਜਿਹਦੇ 'ਚ ਤਿੰਨ ਸੌ ਪੱਚੀ, ਤਿੰਨ ਸੌ ਉਨਾਸੀ ਤੇ ਤਿੰਨ ਸੌ ਪੈਂਹਠ, ਇਹ ਤਿੰਨ ਧਾਰਾਵਾਂ ਨਾਲ ਸਾਡਾ ਪਰਚਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਫਿਰ ਪੋਲੀਟੀਕਲ ਅਪਰੋਚ ਇੱਥੋਂ ਲਗਾਈ। ਆਮ ਆਦਮੀ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈਗੇ ਨੇ, ਜਿਹੜੇ ਉਹਦੀ ਮਦਦ ਕਰ ਰਹੇ ਨੇ, ਤਾਂ ਉਹ ਡੀਆਈਜੀ ਫਿਰੋਜ਼ਪੁਰ ਤੋਂ ਇਨਕੁਆਇਰੀ ਲਗਵਾ ਲਈ ਉਹਨਾਂ। ਡੀਆਈਜੀ ਫਿਰੋਜ਼ਪੁਰ ਨੇ ਇਨਕੁਆਇਰੀ ਜਿਹੜੀ ਹੈ ਉਹ ਤਰਨ ਤਾਰਨ ਦੀ ਲਗਾ ਦਿੱਤੀ। ਅਸੀਂ ਡੀਆਈਜੀ ਸਾਹਿਬ ਨੂੰ ਮਿਲੇ ਕਿ ਜਿਸ ਤਰ੍ਹਾਂ ਇਨਕੁਆਇਰੀ ਫਾਜ਼ਿਲਕਾ ਐਸਪੀ ਨੇ ਕਰੀ ਏ, ਆ ਕੇ ਮੌਕੇ ਤੇ ਹਰੇਕ ਬੰਦੇ ਨੂੰ, ਆਂਢੀ ਗੁਆਂਢੀ ਨੂੰ ਪੁੱਛ ਕੇ, ਪਿੰਡ ਵਾਲਿਆਂ ਨੂੰ ਪੁੱਛ ਕੇ ਤੇ ਬਿਲਕੁਲ ਜੈਨੂਅਨ ਇਨਕੁਆਇਰੀ ਕੀਤੀ, ਉਸ ਤਰ੍ਹਾਂ ਹੀ ਕੀਤੀ ਜਾਵੇ। ਤਾਂ ਡੀਆਈਜੀ ਸਾਹਿਬ ਨੇ ਸਾਡੀ ਕੋਈ ਡੈਪੂਟੇਸ਼ਨ ਜਿਹੜਾ ਭਾਰਤੀ ਕਮਿਊਨਿਸਟ ਪਾਰਟੀ ਦਾ ਗਿਆ ਸੀ, ਉਹਦੀ ਕੋਈ ਗੱਲ ਨਹੀਂ ਸੁਣੀ। ਕਹਿੰਦਾ ਵੀ ਮੈਂ ਆਪ ਦੇ ਮੁਤਾਬਕ ਕਰਾਂਗਾ, ਜੋ ਹੋਇਆ ਮੈਰਿਟ ਦੇ ਆਧਾਰ ਤੇ ਸਹੀ ਹੋਏਗਾ, ਗਲਤ ਨਹੀਂ ਹੋਏਗਾ। ਇਹਨਾਂ ਕੋ ਵਿਸ਼ਵਾਸ ਦਵਾ ਕੇ ਸਾਨੂੰ ਤੋੜਤਾ। ਦਸ ਕੁ ਦਿਨਾਂ ਬਾਅਦ ਹੀ ਉਹ ਜਿਹੜੀ ਧਾਰਾਵਾਂ ਤੋੜ ਦਿੱਤੀਆਂ, ਸਿਰਫ ਤਿੰਨ ਸੌ ਪੱਚੀ ਰਹਿ ਗਈ, ਤਿੰਨ ਸੌ ਉਨਾਸੀ ਤੇ ਤਿੰਨ ਸੌ ਪੈਂਹਠ ਜਿਹੜੀ ਉਹ ਤੋੜ ਦਿੱਤੀਆਂ ਗਈਆਂ। ਜਦੋਂ ਕਿ ਉਹਨਾਂ ਨੇ ਕੋਈ ਜਿਹੜੇ ਮੌਕੇ ਦੇ ਬੰਦੇ ਨਹੀਂ, ਆਪ ਦੀ ਮਰਜ਼ੀ ਦੇ ਬੰਦੇ ਉਹ ਲੈ ਕੇ ਗਏ ਨੇ, ਜਿਹੜੇ ਪਿੰਡ ਦੇ ਜਾਂ ਆਂਢੀ ਗੁਆਂਢੀ ਜਾਂ ਉਸ ਤਰ੍ਹਾਂ ਦਾ ਕੋਈ ਬੰਦਾ ਵੀ ਨਹੀਂ ਨਾਲ ਲੈ ਕੇ ਗਏ। ਤਾਂ ਅਸੀਂ ਦੁਬਾਰਾ ਆਪ ਦਾ ਫਿਰ ਸ਼ੁਰੂ ਕੀਤਾ ਕਿ ਤੁਸੀਂ ਗਲਤ ਕੀਤੀ ਹੈ ਇਨਕੁਆਰੀ। ਜਦੋਂ ਆਪ ਦਾ ਸੰਘਰਸ਼ ਕਰਨ ਦੀ ਗੱਲ ਕੀਤੀ ਤੇ ਫਿਰ ਡੀਆਈਜੀ ਸਾਹਿਬ ਨੇ ਸਾਡੇ ਨਾਲ ਫੋਨ ਤੇ ਗੱਲ ਕੀਤੀ, ਐਸਐਸਪੀ ਸਾਹਿਬ ਨੇ ਗੱਲ ਕੀਤੀ ਕਿ ਮੈਰਿਟ ਦੇ ਆਧਾਰ ਤੇ ਤੁਹਾਡਾ ਜਿਹੜਾ ਕੇਸ ਹੱਲ ਕਰ ਦਿੱਤਾ ਜਾਵੇਗਾ, ਜੋ ਮੈਰਿਟ ਬਣਦੀ ਹੈ। ਅਸੀਂ ਵੀ ਅੱਗੋਂ ਇਹ ਗੱਲ ਕਹੀ ਵੀ ਅਸੀਂ ਕਰਾਉਣਾ ਹੀ ਮੈਰਿਟ ਦੇ ਆਧਾਰ ਤੇ ਚਾਹੁੰਦੇ ਹਾਂ, ਜੋ ਮੈਰਿਟ ਬਣਦੀ ਸਾਡੀ। ਇਹ ਗੱਲ ਫਾਈਨਲ ਹੋਈ ਐਸਐਸਪੀ ਸਾਹਿਬ ਨਾਲ ਵੀ ਮੇਰੀ ਡੀਆਈ ਸਾਹਿਬ ਨਾਲ ਗੱਲ ਹੋ ਗਈ ਹੈ ਕਿ ਤੁਸੀਂ ਚੰਡੀਗੜ੍ਹੋਂ ਹੈੱਡਕੁਆਟਰ ਜਿਹੜਾ ਪੁਲਿਸ ਦਾ, ਡੀਜੀਪੀ ਸਾਹਿਬ ਦਾ, ਉੱਥੋਂ ਦਰਖਾਸਤ ਮਾਰਕ ਕਰਾ ਕੇ ਲਿਆਓ, ਅਸੀਂ ਇਨਕੁਆਇਰੀ ਲਗਵਾ ਕੇ ਤੇ ਇਹਦਾ ਮਸਲੇ ਦਾ ਹੱਲ ਕਰ ਦਿਆਂਗੇ। ਜਦੋਂ ਅਸੀਂ ਚੰਡੀਗੜ੍ਹ ਇਨਕੁਆਇਰੀ ਲਗਵਾਈ, ਇੱਥੇ ਫਿਰੋਜ਼ਪੁਰ ਡੀਆਈ ਸਾਹਿਬ ਦੇ ਲਾਗੇ ਇੱਕ ਹਫ਼ਤਾ ਰੱਖ ਕੇ ਜਿਉਂ ਦੀ ਤਿਉਂ ਬਗੈਰ ਇਨਕੁਆਇਰੀ ਕੀਤੇ ਤੋਂ ਉਹ ਵਾਪਸ ਭੇਜ ਦਿੱਤੀ ਕਿ ਮੈਂ ਇਨਕੁਆਇਰੀ ਕਰ ਚੁੱਕਿਆ। ਜਦੋਂ ਕਿ ਉਹ ਇਨਕੁਆਇਰੀ ਕਿਸੇ ਜ਼ਿਲ੍ਹੇ ਤੇ ਦੁਬਾਰਾ ਉਹ ਲਗਵਾਈ ਜਾ ਸਕਦੀ ਸੀ, ਕਿਉਂਕਿ ਅੱਗੇ ਉਹਨਾਂ ਨੇ ਆਪ ਕੀਤੀ, ਹੁਣ ਉਹ ਡੀਜੀਪੀ ਦਫ਼ਤਰੋਂ ਹੈੱਡਕੁਆਟਰ ਤੋਂ ਆਈ ਹੈ। ਹੈੱਡਕੁਆਟਰ ਇਨਕੁਆਇਰੀ ਕਰਵਾ ਸਕਦਾ, ਉਸੇ ਅਫਸਰ ਕੋਲੋਂ ਦੁਬਾਰਾ ਇਨਕੁਆਇਰੀ ਕਰਵਾ ਸਕਦਾ ਹੈ। ਜਦੋਂ ਕਿ ਪਤਾ ਨਹੀਂ ਹੁਣ ਕੀ ਇਹਨਾਂ ਦੀ ਸਾਜ਼ਿਸ਼ ਹੈ, ਇਹ ਲੱਗਦਾ ਹੈ ਵੀ ਇਹ ਆਮ ਆਦਮੀ ਦਾ ਐਜ ਐਡਵਾਈਜ਼ਰ ਦੇ ਤੌਰ ਤੇ ਕੰਮ ਕਰ ਰਹੇ ਨੇ। ਇਹ ਜਿਹੜੇ ਡੀ ਡੀ I ਸਾਹਿਬ ਨੇ, ਆਮ ਆਦਮੀ ਦੇ ਆਗੂਆਂ ਦੇ ਕਹਿਣ ਦੇ ਮੁਤਾਬਕ ਕੰਮ ਕਰ ਰਹੇ ਨੇ। ਸਾਨੂੰ ਇਸ ਗੱਲ ਦਾ ਪੂਰਾ ਸ਼ੱਕ ਹੈ।
ਅਸੀਂ ਚੋਣ ਕਮਿਸ਼ਨ ਤੋਂ ਮੰਗ ਕਰਦੇ ਹਾਂ ਕਿ ਚੋਣਾਂ ਦਾ ਸਮਾਂ ਹੈ, ਐਵੇਂ ਨਹੀਂ ਉਲਝਾਉਣਾ ਚਾਹੁੰਦੇ ਅਸੀਂ। ਜ਼ਿਲ੍ਹੇ ਦੇ ਵਿੱਚ ਕੋਈ ਵਾਇਲੇਸ਼ਨ ਪੈਦਾ ਹੋਵੇ, ਕੋਈ ਇਸ ਤਰ੍ਹਾਂ ਦਾ ਮਤਲਬ ਡਿਸਪਿਊਟ, ਜਾਂ ਅਸੀਂ ਵੀ ਆਪ ਦਾ ਸੰਘਰਸ਼ ਕਰਨ ਲਈ ਸੜਕਾਂ ਤੇ ਆਈਏ, ਤਾਂ ਅਸੀਂ ਨਹੀਂ ਚਾਹੁੰਦੇ ਵੀ ਇਸ ਤਰ੍ਹਾਂ ਦਾ ਹੋਵੇ। ਪਰ ਜੇ ਸਾਡਾ ਮਸਲਾ ਮੈਰਿਟ ਦੇ ਆਧਾਰ ਤੇ ਕੋਈ ਹੱਲ ਨਾ ਕਰੇਗਾ ਤੇ ਅਸੀਂ ਆਉਣ ਵਾਲੀ ਦੋ ਤਰੀਕ ਨੂੰ ਮੰਗਲਵਾਰ ਡੀਆਈਜੀ ਫਿਰੋਜ਼ਪੁਰ ਦਾ ਪੁਤਲਾ ਫੂਕਣ ਜਾਵਾਂਗੇ। ਸ਼ੇਰ ਸ਼ਾਹ ਵਲੀ ਜਿਹੜਾ ਚੌਂਕ ਹੈ ਫਿਰੋਜ਼ਪੁਰ, ਉੱਥੇ ਉਤਰ ਕੇ ਆਪ ਦੇ ਜਥਾ ਮਾਰਚ ਕਰਕੇ ਪੁਤਲਾ ਇਹਦਾ ਲੈ ਕੇ, ਜੇ ਸਾਨੂੰ ਡੀਆਈਜੀ ਦਫ਼ਤਰ ਦੇ ਅੱਗੇ ਜਾਣ ਦੇਣਗੇ ਤਾਂ ਅਸੀਂ ਉੱਥੇ ਸਾੜਾਂਗੇ ਉਹਦਾ ਪੁਤਲਾ। ਜੇ ਰਸਤੇ ਵਿੱਚ ਪੁਲਿਸ ਰੋਕਦੀ ਤਾਂ ਅਸੀਂ ਜਿੱਥੇ ਰੋਕੇਗਾ ਅਸੀਂ ਉੱਥੇ ਉਹਦਾ ਪੁਤਲਾ ਫੂਕਾਂਗੇ। ਉਸ ਤੋਂ ਬਾਅਦ ਲਗਾਤਾਰ ਅਸੀਂ ਜਲਾਲਾਬਾਦ ਡੀਐਸਪੀ ਦਫ਼ਤਰ ਜਿਹੜਾ ਹੈ, ਉਹਦੇ ਅੰਡਰ ਪੈਂਦਾ ਹੈ ਥਾਣਾ ਅਮੀਰ ਖਾਸ, ਅਸੀਂ ਲਗਾਤਾਰ ਪੰਜ ਆਦਮੀ ਆਪਦੇ ਰੋਜ਼ ਬਿਠਾ ਕੇ ਉਸ ਡੀਐਸਪੀ ਦਫ਼ਤਰ ਅੱਗੇ ਓਨਾ ਚਿਰ ਲਗਾਤਾਰ ਜਾਰੀ ਰੱਖਾਂਗੇ ਜਿੰਨੀ ਦੇਰ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ। ਮੈਂ ਚੋਣ ਕਮਿਸ਼ਨ ਦੇ ਅੰਡਰ ਡੀਸੀ ਸਾਹਿਬਾਂ ਵੀ ਆਉਂਦੇ ਨੇ ਇੱਥੇ ਸਾਡੇ ਫਾਜ਼ਿਲਕਾ ਦੇ, ਜਿਹੜੇ ਹੋਰ ਆਬਜ਼ਰਵਰ ਵੀ ਲੱਗੇ ਨੇ, ਉਹ ਵੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੇ ਮਸਲਾ ਸਾਡਾ ਪਹਿਲ ਦੇ ਆਧਾਰ ਤੇ ਹੱਲ ਕਰਨ, ਕਿਉਂਕਿ ਜਿਹੜਾ ਇਹਦਾ ਕੋਈ ਇਸ ਤਰ੍ਹਾਂ ਦੀ ਗੱਲ ਨਾ ਆਵੇ ਵੀ ਵੀ ਇਹ ਤੁਸੀਂ ਜਿਹੜਾ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਜਿਹੜਾ ਸਾਨੂੰ ਵੀ ਅਕਸਰ ਅਕਸਰ ਪਾਰਟੀਆਂ ਨਾਲ ਜੁੜੇ ਹੋਏ ਆ, ਆਪੋ ਆਪ ਦਾ ਕੰਮਕਾਰ ਕਰਨਾ ਪੈਣਾ, ਸਾਡੇ ਵਰਕਰਾਂ ਨੂੰ ਵੀ ਕਰਨਾ ਪੈਣਾ ਇਲੈਕਸ਼ਨ ਦੇ ਵਿੱਚ, ਤੇ ਅਸੀਂ ਇੰਨੇ ਬੀਜੀ ਹੋਵਾਂਗੇ ਆਪਦੇ ਕੰਮਕਾਰ ਦੇ ਵਿੱਚ, ਤੇ ਜੇ ਇਹ ਨਾ ਸਾਨੂੰ ਇਨਸਾਫ ਮਿਲੇਗਾ ਤਾਂ ਅਸੀਂ ਇਹ ਉਨੀ ਦੇਰ ਤੱਕ ਇਹਦਾ ਖਹਿੜਾ ਨਹੀਂ ਛੱਡਾਂਗੇ ਜਿੰਨੀ ਦੇਰ ਤੱਕ ਸਾਨੂੰ ਜਿਹੜਾ ਬਣਦਾ ਸਾਡਾ ਹੱਕ ਨਾ ਮਿਲੇਗਾ।